ਕੀ ਫਤਿਹ। ਅੱਜ ਸਾਰੇ ਅਸੀਂ ਆਪਣੇ ਸਮੁੱਚੇ ਸਾਥੀਆਂ ਦੇ ਨਾਲ ਮਜੀਠਾ ਰਿਟਰਨਿੰਗ ਆਫਿਸ ਦੇ ਦਫ਼ਤਰ ਖੜੇ ਹਾਂ, ਜਿੱਥੇ ਰਿਟਰਨਿੰਗ ਅਫਸਰ ਇੱਕ ਤੇ ਦੋ ਐਸਡੀਐਮ ਦਫ਼ਤਰ ਦੇ ਵਿੱਚ ਨਾਮਜ਼ਦਗੀ ਪੇਪਰ ਲੈ ਰਹੇ ਸਨ। ਪਰ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਇਸ ਵਿਧਾਨ ਸਭਾ ਹਲਕਾ ਮਜੀਠਾ ਦੇ ਵਿੱਚ ਸੱਤਾਧਾਰੀ ਸਰਕਾਰ ਨੇ ਪੁਲਿਸ ਦੀ ਮਦਦ ਦੇ ਨਾਲ ਧੱਕੇਸ਼ਾਹੀ ਕਰਦੇ ਹੋਏ ਦਰਵਾਜ਼ੇ ਬੰਦ ਕਰਕੇ ਸਾਡੇ ਨਾਮਜ਼ਦਗੀ ਪ- ਪੱਤਰ ਨਹੀਂ ਲਏ। ਲੋਕਾਂ ਨੇ ਬਥੇਰਾ ਉਹਨਾਂ ਨੂੰ ਕਿਹਾ, ਲੇਕਿਨ ਖਾਸ ਤੌਰ ਤੇ ਡੀਐਸਪੀ ਮਜੀਠਾ ਤੇ ਐਸਐਚਓ ਮਜੀਠਾ, ਐਸਐਚਓ ਮੱਤੇਵਾਲ, ਇਹਨਾਂ ਦੀ ਮੌਜੂਦਗੀ ਦੇ ਵਿੱਚ ਇਹਨਾਂ ਸਾਰੇ ਲੋਕਾਂ ਦੇ ਨਾਲ ਧੱਕੇਸ਼ਾਹੀ ਕੀਤੀ ਤੇ ਕਿਸੇ ਦੇ ਵੀ, ਖਾਸ ਤੌਰ ਤੇ ਮਾਤਾਵਾਂ ਦੇ, ਸਾਡੀਆਂ ਭੈਣਾਂ ਦੇ ਇਹਨਾਂ ਨੇ ਕਾਗਜ਼ ਨਹੀਂ ਲਏ। ਇਹ ਭਗਵੰਤ ਮਾਨ ਦੀ ਸਰਕਾਰ ਨੂੰ ਸੋਚਣਾ ਚਾਹੀਦਾ ਸੀ ਕਿ ਜੇ ਪਿਛਲੇ ਚਾਰ ਸਾਲ ਦੀ ਇਹਨਾਂ ਨੂੰ ਕਾਰਗੁਜ਼ਾਰੀ ਤੇ ਆਪਣਾ ਇੰਨਾ ਵਿਸ਼ਵਾਸ ਸੀ ਤੇ ਫਿਰ ਇਲੈਕਸ਼ਨ ਕਰਾਉਂਦੇ, ਫਿਰ ਇਹਨਾਂ ਨੂੰ ਡਰਨ ਦੀ ਕੀ ਲੋੜ ਸੀ? ਸਾਡੇ ਕਾਗਜ਼ ਕਿਉਂ ਨਹੀਂ ਦਾਖਲ ਹੋਣ ਦਿੱਤੇ ਗਏ? ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਬੁਰੀ ਤਰ੍ਹਾਂ ਹਰਨਾ ਹੈ ਤੇ ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਨੇ ਵੱਡੇ ਮਾਰਜਨ ਦੇ ਨਾਲ ਇੱਥੋਂ ਜਿਹੜਾ ਸੀਟਾਂ ਨੇ ਉਹ ਜਿੱਤਣੀਆਂ ਨੇ। ਸੋ ਇਹ ਮਜੀਠੇ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਾਗਜ਼ ਜਿਹੜੇ ਨੇ ਉਹ ਰੱਦ ਕੀਤੇ ਗਏ ਨੇ ਜਾਂ ਨਾਮਜ਼ਦਗੀਆਂ ਦਾਖਲ ਹੀ ਨਹੀਂ ਕੀਤੀਆਂ ਗਈਆਂ। ਸੋ ਇਸ ਕਰਕੇ ਤੁਹਾਨੂੰ ਧੱਕੇਸ਼ਾਹੀ ਦਾ ਮੰਜ਼ਰ ਜਿਹੜਾ ਪਿੱਛੇ ਵੇਖ ਸਕਦੇ ਹੋ ਕਿ ਸੱਤਾਧਾਰੀ ਪਾਰਟੀ ਦੇ ਜਿਹੜੇ ਆਗੂ ਨੇ ਉਹ ਸ਼ਰੇਆਮ ਲੋਕਾਂ ਦੇ ਨਾਲ ਧੱਕਾ ਕਰ ਰਹੇ ਨੇ ਔਰ ਲੋਕਾਂ ਨੂੰ, ਦੂਜੀਆਂ ਪਾਰਟੀਆਂ ਦੇ ਵਰਕਰਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਹੈ। ਮੈਂ ਇਲੈਕਸ਼ਨ ਕਮਿਸ਼ਨ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਲੋਕਾਂ ਦਾ ਵਿਸ਼ਵਾਸ ਹੁਣ ਇਲੈਕਸ਼ਨ ਕਮਿਸ਼ਨ ਦੀ ਸਿਰਫ ਤੁਹਾਡੇ ਉੱਤੇ ਹੈ ਕਿ ਤੁਸੀਂ ਕੀ ਇਹਦਾ ਐਕਸ਼ਨ ਲੈਂਦੇ ਹੋ ਕਿ ਜਿਹੜਾ ਵਿਧਾਨ ਸਭਾ ਹਲਕਾ ਮਜੀਠਾ ਦੇ ਵਿੱਚ ਇਹਨਾਂ ਨੇ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਧੱਕੇਸ਼ਾਹੀ ਕੀਤੀ ਹੈ। ਨਹੀਂ ਤੇ ਅਦਾਲਤਾਂ ਵੀ ਬੈਠੀਆਂ ਨੇ। ਸਾਨੂੰ ਪੂਰਨ ਆਸ ਹੈ ਕਿ ਤੁਹਾਡੇ ਤੋਂ ਹੀ ਸਾਨੂੰ ਇਨਸਾਫ ਮਿਲੇਗਾ। ਜੇ ਨਾ ਮਿਲਿਆ ਤੇ ਇਹ ਲੋਕ ਅਦਾਲਤ ਵਿੱਚ ਜਾਣ ਤੋਂ ਗੁਰੇਜ਼ ਨਹੀਂ ਕਰਨਗੇ। ਸੋ ਅੱਜ ਲੋਕਤੰਤਰ ਦਾ ਗਲਾ ਘੁੱਟਿਆ ਗਿਆ। ਇਹ ਪਹਿਲੀ ਵਾਰ ਹੋਇਆ ਹੈ ਮਜੀਠੇ ਹਲਕੇ ਦੇ ਵਿੱਚ ਕਿ ਇਸ ਤਰ੍ਹਾਂ ਧੱਕੇਸ਼ਾਹੀ ਕੀਤੀ ਗਈ। ਇਹਦੀ ਮਿਸਾਲ ਸਾਨੂੰ ਲਗਭਗ ਪੈਂਤੀ ਸਾਲ ਹੋ ਗਏ ਨੇ ਰਾਜਨੀਤੀ ਕਰਦਿਆਂ, ਅਜਿਹਾ ਕਦੀ ਨਹੀਂ ਸੀ ਹੋਇਆ। ਸਮੇਂ-ਸਮੇਂ ਤੇ ਸਰਕਾਰਾਂ ਇੱਥੇ ਆਉਂਦੀਆਂ ਰਹੀਆਂ, ਲੇਕਿਨ ਕਿਸੇ ਨੇ ਇਸ ਤਰ੍ਹਾਂ ਨਹੀਂ ਸੀ ਕੀਤਾ। ਸੋ ਅੱਜ ਬੜੇ ਅਫਸੋਸ ਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ। ਸੋ ਅਸੀਂ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ ਅੰਦਰ ਜਾਣ ਨਹੀਂ ਦੇ ਰਹੇ। ਜੇ ਜੇ ਕੋਰਟਸ ਨੇ ਕਿਹਾ ਹੈ ਕਿ ਤੁਸੀਂ ਇਲੈਕਸ਼ਨ ਕਰਾਓ ਤੇ ਤੁਸੀਂ ਡੈਮੋਕ੍ਰੇਸੀ ਫੋਲੋ ਕਰਨੀ ਹੈ, ਤਾਂ ਲੋਕਾਂ ਨੂੰ ਅੰਦਰ ਜਾਣ ਦਿਓ। ਜਾਂ ਤਾਂ ਤੁਸੀਂ ਇਲੈਕਸ਼ਨ ਕਰਾਓ ਨਾ, ਇਹ ਨਾਟਕ ਕਰਨ ਦਾ, ਪੈਸੇ ਬਰਬਾਦ ਕਰਨ ਦਾ ਕੋਈ ਫਾਇਦਾ ਨਹੀਂ ਹੈ।
ਲੋਕਾਂ ਦਾ ਕ- ਕੀ ਕਹਿਣਾ ਜੀ ਤੁਹਾਨੂੰ, ਕਿ- ਕੀ ਕਿਸ ਤਰ੍ਹਾਂ ਦੀ ਸ਼ਿਕਾਇਤਾਂ ਆ ਰਹੀਆਂ?
ਸ਼ਿਕਾਇਤਾਂ ਤਾਂ ਇਹ ਹੈ, ਧੱਕੇਬਾਜ਼ੀ ਹੋ ਰਹੀ ਹੈ। ਜਿਸ- ਜਿਵੇਂ ਤਰਨ ਤਾਰਨ ਹੋਇਆ ਸੀ, ਉਸ ਤਰ੍ਹਾਂ ਹੁਣ ਫੇਰ ਕਰ ਰਹੇ ਹੈ। ਇਹ ਧੱਕੇ ਦੀ ਸਰਕਾਰ ਹੈ, ਧੱਕੇ ਦੇ ਧੱਕਾ ਕਰਦੀ ਹੈ ਕੱਲਾ।
ਪ੍ਰਸ਼ਾਸਨ ਕੀ ਕਹਿ ਰਿਹਾ?
ਪ੍ਰਸ਼ਾਸਨ ਨੇ ਕੀ ਕਹਿਣਾ ਹੈ? ਪ੍ਰਸ਼ਾਸਨ ਅੰਦਰ ਨਹੀਂ ਜਾਣ ਦੇ ਰਿਹਾ। ਇਲੈਕਸ਼ਨ ਕਮਿਸ਼ਨ ਵਾਲੇ ਕਹਿ ਰਹੇ ਲੋਕਾਂ ਨੂੰ ਅੰਦਰ ਭੇਜੋ।
ਹਾਂਜੀ ਵੀਰ ਜੀ, ਅੱਜ ਜਿਹੜੇ ਫਾਈਲਾਂ ਜਮ੍ਹਾਂ ਹੋਈਆਂ ਨੇ, ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਤੇ ਫੀਲਡ ਦੇ ਵਿੱਚ ਸੀਗਾ ਤੇ ਮੈਨੂੰ ਕੁਝ ਪਤਾ ਲੱਗਾ ਕਿ ਇੱਥੇ ਜਿਹੜੀ ਆ ਉਹ ਜਿੰਦਾਬਾਦ ਮੁਰਦਾਬਾਦ ਇਹ ਦੋਵੇਂ ਪਾਰਟੀਆਂ ਰਲ ਗਈਆਂ ਸੀਗੀਆਂ। ਆ ਮੇਰੇ ਕੋਲ ਤਾਂ ਵੀਡੀਓਜ਼ ਵੀ ਹੈਗੀਆਂ, ਬੜੇ ਸਿਰ ਨਾਲ ਸਿਰ ਜੋੜ ਕੇ ਜਿੰਦਾਬਾਦ ਮੁਰਦਾਬਾਦ ਕਰਨ ਦੇ ਅਕਾਲੀ ਦਲ ਵਾਲੇ ਤੇ ਕਾਂਗਰਸ ਵਾਲੇ। ਤੇ ਮੈਂ ਉੱਥੋਂ ਆਇਆ ਇਸ ਕਰਕੇ ਕਿ ਮੈਂ ਵੇਖਾਂ ਕਿ ਕਿੰਨਾ ਕਿੱਥੇ ਧੱਕਾ ਹੋ ਗਿਆ। ਜਦੋਂ ਮੈਂ ਇੱਥੇ ਆ ਕੇ ਵੇਖਿਆ ਤੇ ਮੈਂ ਉਹਨਾਂ ਅਫਸਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਇਹ ਇੱਕ ਤਰੀਕ ਨੂੰ ਵੀ ਸੀਗਾ ਟਾਈਮ ਪੇਪਰ ਭਰਨ ਦਾ, ਦੋ ਨੂੰ ਵੀ ਸੀ, ਤਿੰਨ ਨੂੰ ਵੀ ਸੀ ਤੇ ਚਾਰ ਨੂੰ ਵੀ ਸੀ, ਪਰ ਉਦੋਂ ਦਾ ਕੋਈ ਨਹੀਂ ਇਹਨਾਂ ਚੋਂ ਆਇਆ। ਜਦ ਕਿ ਸਾਡੇ ਬੰਦਿਆਂ ਨੇ ਇੱਕ ਤਰੀਕ ਨੂੰ ਵੀ ਪੇਪਰ ਜਮ੍ਹਾਂ ਕਰਾਇਆ, ਦੋ ਨੂੰ ਵੀ ਕਰਾਇਆ, ਤਿੰਨ ਨੂੰ ਵੀ ਕਰਾਇਆ ਤੇ ਕੁਝ ਕੁ ਬੰਦਿਆਂ ਨੇ ਅੱਜ ਵੀ ਸਾਡਿਆਂ ਨੇ ਕਰਾਇਆ। ਸੋ ਇਸ ਕਰਕੇ ਇਹਨਾਂ ਨੇ ਆਪਦੀ ਜਿਹੜੀ ਨਲਾਇਕੀ ਛੁਪਾਉਣ ਵਾਸਤੇ ਇਹਨਾਂ ਦਾ ਕੰਮ ਤੇ ਹੁਣ ਇਹੋ ਹੀ ਰਹਿ ਗਿਆ ਕਿ ਸੋਸ਼ਲ ਮੀਡੀਆ 'ਚ ਆ ਜਾਓ, ਜਿੰਦਾਬਾਦ ਜਿੰਦਾਬਾਦ, ਮੁਰਦਾਬਾਦ ਮੁਰਦਾਬਾਦ, ਹੋਰ ਇਹਨਾਂ ਕੋਲ ਹੁਣ ਕੱਖ ਨਹੀਂ ਹੈਗਾ। ਤੇ ਜਿਹੜੀ ਜੇ ਇਹਨਾਂ ਨੂੰ ਕੋਈ ਇਸ ਗੱਲ ਦਾ ਪਛਤਾਵਾ ਤੇ ਚਾਰੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜਨੀ ਆ, ਆਓ ਮੈਦਾਨ 'ਚ ਆਓ, ਨਿੱਤਰ ਕੇ ਆਓ, ਲੱਗ ਜੂ ਪਤਾ ਲੋਕਾਂ ਦਾ ਫਤਵਾ, ਲੋਕ ਦੱਸਣਗੇ ਕੀ ਆ। ਸੋ ਇਸ ਕਰਕੇ ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕਰਕੇ ਖੁਸ਼, ਪਰ ਇਹਨਾਂ ਨੂੰ ਮੈਂ ਕਹਿੰਦਾ ਕਿ ਤੁਸੀਂ ਪੜ੍ਹੇ ਲਿਖੇ ਹੋ, ਇਹ ਤੁਹਾਡੀ ਨਲਾਇਕੀ ਆ। ਤੁਹਾਨੂੰ ਨਹੀਂ ਪਤਾ ਇੱਕ ਤਰੀਕ ਨੂੰ ਪੇਪਰ ਜਿਹੜੇ ਆ ਉਹ ਨੋਮੀਨੇਸ਼ਨ ਤੇ ਫਾਈਲ ਹੋਣੀਆਂ ਸੀਗੀਆਂ, ਦੋ ਨੂੰ ਵੀ ਹੋਣੀਆਂ, ਤਿੰਨ ਨੂੰ ਵੀ ਹੋਣੀਆਂ, ਚਾਰ ਨੂੰ ਵੀ ਹੋਣੀਆਂ, ਉਦੋਂ ਤੇ ਕਿਉਂ ਨਹੀਂ ਆਏ ਜੀ? ਅੱਜ ਇਹ ਬਾਰਾਂ ਇੱਕ ਵਜੇ ਆਏ ਆ। ਤੁਸੀਂ ਸੀਸੀਟੀਵੀ ਕੈਮਰੇ ਕੱਢ ਲਓ, ਇੱਕ ਵਜੇ ਦੇ ਕਰੀਬ ਇਹ ਲੋਕ ਇੱਥੇ ਆਏ ਆ ਤੇ ਤਿੰਨ ਵਜੇ ਤੱਕ ਟਾਈਮ ਹੀ, ਫਿਰ ਜਿੰਨੀਆਂ ਕੁ ਫਾਈਲਾਂ ਕੋਈ ਜਮ੍ਹਾਂ ਹੋਈਆਂ ਤੇ ਹੋਈਆਂ, ਜਿਹੜੀਆਂ ਰਹਿ ਗਈਆਂ ਸੋ ਰਹਿ ਗਈਆਂ। ਇਹ ਜਿਹੜੀਆਂ ਵੀ ਫਾਈਲਾਂ ਜਮ੍ਹਾਂ ਹੋਈਆਂ ਤੁਸੀਂ ਚੈੱਕ ਕਰ ਲਓ, ਅਕਾਲੀ ਦਲ ਵਾਲਿਆਂ ਦੀ ਵੀ ਹੋਈ ਹੋਊਗੀ, ਕੁਝ ਕਾਂਗਰਸ ਵਾਲਿਆਂ ਦੀ। ਤੇ ਦੂਜੀ ਵੱਡੀ ਗੱਲ ਤੁਹਾਨੂੰ ਖੁਦ ਨੂੰ ਪਤਾ ਕਿ ਅੱਧਿਓਂ ਜ਼ਿਆਦੇ ਇਹਨਾਂ ਕੋਲੋਂ ਉਮੀਦਵਾਰ ਹੀ ਨਹੀਂ ਸੀਗੇ ਹੈਗੇ, ਨਾ ਅਕਾਲੀ ਦਲ ਵਾਲਿਆਂ ਕੋਲ। ਜੇ ਕਹੋਗੇ ਤਾਂ ਮੈਂ ਤੁਹਾਨੂੰ ਸਰਕਲਾਂ ਦੇ ਨਾਂ ਦੱਸ ਦਿਆਂ, ਉਹਨਾਂ ਕੋਲ ਦੱਸੋ ਲਿਆਓ ਕਿਹੜਾ ਉਮੀਦਵਾਰ ਨਾਲ ਲੈ ਗਿਆ ਜੇ ਇੱਥੇ ਉਹਦੀ ਅੱਜ ਵੀਡੀਓ ਵਿਖਾ ਦੇਣ ਉਹਨਾਂ ਸਰਕਲਾਂ ਦੇ ਵਿੱਚੋਂ, ਉਹਨਾਂ ਜ਼ੋਨਾਂ ਦੇ ਵਿੱਚੋਂ। ਸੋ ਇਸ ਕਰਕੇ ਇਹ ਆਪਦੀ ਨਲਾਇਕੀ ਛੁਪਾਉਣ ਵਾਸਤੇ ਇਹ ਇੱਥੇ ਆ ਗਏ। ਇਹਨਾਂ ਦਾ ਜਿਹੜਾ ਅਕਾਲੀ ਦਲ ਵਾਲਿਆਂ ਦਾ ਤੇ ਕੰਮ ਹੀ ਆ, ਕਾਂਗਰਸ ਵਾਲਿਆਂ ਦਾ ਵੀ, ਇਸ ਹਲਕੇ ਦੀ ਕਾਂਗਰਸ ਦਾ ਵੀ ਇਹੋ ਕੰਮ ਆ ਕਿ ਸੋਸ਼ਲ ਮੀਡੀਆ ਤੇ ਰੌਲਾ ਰੌਲਾ ਪਾਈਏ, ਅਸੀਂ ਲੋਕਾਂ 'ਚ ਹਾਜ਼ਰੀ ਲਾਈ ਗਏ। ਜੇ ਲੋਕਾਂ ਨਾਲ ਖਲੋਤੇ ਹੁੰਦੇ ਤਾਂ ਅੱਜ ਤੁਹਾਨੂੰ ਲੋਕ ਜਿਹੜੇ ਆ ਉਹ ਤਾਂ ਗਾਂਹ ਹੋ ਗਏ, ਤੁਹਾਡੀ ਇਲੈਕਸ਼ਨ ਨਾ ਲੜਦੇ, ਤੁਹਾਨੂੰ ਤੇ ਤਰਲੇ ਮਾਰਨ ਤੇ ਤੁਹਾਨੂੰ ਘਰ ਘਰ ਜਿਹੜੇ ਆ ਤੁਸੀਂ ਤੁਰੇ ਫਿਰਦੇ, ਤੁਹਾਨੂੰ ਬੰਦੇ ਨਹੀਂ ਲੱਭਣ ਦੇ। ਈਵਨ ਇੱਥੋਂ ਤੱਕ ਕਿ ਦੋ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੂੰ ਟਿਕਟ ਦਿੱਤੀ ਗਈ ਆ। ਭੋਮਾ ਪਿੰਡ ਤੋਂ ਸਰਦਾਰ ਜੋਗਿੰਦਰ ਸਿੰਘ ਦਾ ਮੁੰਡਾ ਵਾ, ਉਹਦਾ ਮੈਂ ਨਾਂ ਭੁੱਲ ਗਿਆ, ਟਿੰਕੂ, ਛੋਟਾ ਨਾਂ ਟਿੰਕੂ ਉਹਦਾ, ਤੇ ਉਹਨੂੰ ਟਿਕਟ ਦਿੱਤੀ ਗਈ ਆ। ਢੱਡੇ ਤੋਂ ਜਿਹੜਾ ਸਾਡਾ ਢੱਡੇ ਪਿੰਡ ਆ, ਉੱਥੋਂ ਸਰਦਾਰ ਸਰੂਪ ਸਿੰਘ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ, ਉਹਦਾ ਬੇਟਾ ਵੀ ਮੁਲਾਜ਼ਮ ਆ, ਉਹ ਤੇ ਪ੍ਰੈਸ਼ਰ ਪਾਇਆ ਗਿਆ ਕਿ ਤੇਰੇ ਮੁੰਡੇ ਦੀ ਛੁੱਟੀ ਕਰ ਦਾਂਗੇ ਤੇ ਨਹੀਂ ਤੇ ਤੂੰ ਜਾ ਕੇ ਇਲੈਕਸ਼ਨ ਲੜ। ਆਹ ਤੇ ਇਹਨਾਂ ਦੇ ਹਾਲਾਤ ਆ ਤੇ ਇੱਥੇ ਆ ਕੇ ਕਹਿੰਦੇ ਸਾਡੇ ਪੇਪਰ ਨੇ। ਪੇਪਰ ਹੈ ਕਿਹੜੇ ਓਏ, ਮੈਨੂੰ ਦੱਸੋ ਤੇ ਤੁਹਾਡੇ ਪੇਪਰ ਕਿਹੜੇ ਆ? ਸ਼੍ਰੋਮਣੀ ਕਮੇਟੀ ਦੇ ਪੇਪਰ ਆ ਤੁਹਾਡੇ ਇੱਥੇ ਜਾ ਕੇ ਜਮ੍ਹਾਂ ਕਰਾਉਣ ਆ ਗਏ। ਸੋ ਇਸ ਕਰਕੇ ਵੇਖੋ ਗੁੱਸਾ ਤਾਂ ਕਰਨ ਆ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਦੇ ਕੋਈ ਕਵੇ ਕਿ ਮੈਂ ਚਾਰ ਚਾਰ ਹੀ ਲੜਾਂਗਾ, ਤਗੜਾ ਹੋ ਕੇ ਲੜਾਂਗਾ, ਇਹ ਵੀ ਲੜਨ ਮੈਦਾਨ 'ਚ, ਇਹਨਾਂ ਦੇ ਬੰਦਿਆਂ ਭਰੇ ਆ, ਮੇਰੇ ਵੀ ਭਰੇ ਆ, ਆਓ ਉੱਥੇ ਕਰਦੇ ਆ ਹਿਸਾਬ ਕਿਤਾਬ। ਐਵੇਂ ਕਿਸੇ ਨੂੰ ਭੰਡੀ ਜਾਣਾ ਕਿ ਕੋਈ ਗੱਲਾਂ ਬਾਤਾਂ ਕਰੇ ਨਹੀਂ, ਮੈਂ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਰੱਖਦਾ। ਮੈਂ ਇਹਨਾਂ ਨੂੰ ਇਹ ਗੱਲ ਕਹੂੰਗਾ ਕਿ ਮੈਦਾਨ 'ਚ ਆਓ, ਨਿੱਤਰ ਕੇ ਆਓ, ਅਸੀਂ ਵੀ ਮੈਦਾਨ 'ਚ ਖੇਡਣਾ, ਤੁਸੀਂ ਵੀ ਖੇਡੋ, ਲੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਤੁਹਾਨੂੰ ਪਤਾ ਲੱਗ ਜੂਗਾ ਨਾ।